ਜਿਹੜਾ ਆਪਣੇ ਤਾਂ ਤੀਰ ਟਿਕਾਣੇ ਦੇ ਨੇ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ। ਵੀਰੋ, ਮੈਂ ਮੈਂ ਇੱਕ ਤੁਹਾਨੂੰ ਅੰਦਰਲੀ ਗੱਲ ਦੱਸਣੀ ਹੈ, ਗਾਹਾਂ ਨਾ ਗੱਲ ਕਰ ਦਿਓ, ਗਾਹਾਂ ਨਹੀਂ ਕਰਦੇ ਨਾ ਬਾ, ਇੱਥੇ ਹੀ ਰੱਖਿਓ। ਮੈਨੂੰ ਅਫਸਰਾਂ ਨੇ ਦੱਸਿਆ, ਜਿਹੜੇ ਨਾਲ ਅਫਸਰ ਲਾਉਣੇ ਪੈਂਦੇ ਆ, ਕਿਉਂਕਿ ਮੰਤਰੀ ਰਹੇ ਆ ਇਹ ਸੁਖਬੀਰ ਬਾਦਲ ਤੇ ਹਰਸਿਮਰਤ ਬਾਦਲ। ਮੈਂ ਅਫਸਰ ਨੂੰ ਪੁੱਛਿਆ ਕਿਵੇਂ ਐ? ਉਹ ਕਹਿੰਦਾ ਜੀ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ। ਉੱਤੋਂ ਕਹਿੰਦਾ ਤੁਸੀਂ ਕਿੱਕਲੀ ਪਾਤੀ। ਕਹਿੰਦਾ ਕੰਧਾਂ ਫੜ ਫੜ ਤੁਰਨ ਲੱਗ ਗਏ, ਹੈ ਨਹੀਂ ਗੱਲਬਾਤ। ਸੋ ਵੀਰੋ, ਇਹ ਤੁਹਾਡਾ ਤੁਹਾਡਾ ਪ੍ਰਤਾਪ ਹੈ ਸਾਰਾ। ਤੁਸੀਂ ਯਕੀਨ ਕਰਿਓ, ਲੋਕ ਕਹਿੰਦੇ ਐਸਾ ਝਾੜੂ ਫੇਰਨਾ ਜ਼ਿੰਦਗੀ 'ਚ ਦੁਬਾਰੇ ਲੀਡਰਾਂ ਨੇ ਆਪਦੇ ਘਰੇ ਜਿਹੜੀਆਂ ਝਾੜੂ ਵਾਲੀਆਂ ਨੇ ਉਹਨਾਂ ਨੂੰ ਹਟਾ ਦੇਣਾ, ਸਿੱਧਾ ਕਹਿੰਦੇ ਪੋਚਾ ਲਾਇਆ ਕਰੋ, ਝਾੜੂ ਨਾ ਲਿਆਇਆ ਕਰੋ। ਰੋਣ ਲੱਗੇ ਪਏ ਨੇ ਰੋਣ। ਹਰਸਿਮਰਤ ਕੌਰ ਇੱਕ ਦਿਨ ਅੱਖਾਂ ਗਿੱਲੀਆਂ ਕਰੀ ਬੈਠੀ ਸੀ। ਮੈਂ ਕਿਹਾ ਹਜੇ ਤਾਂ ਬੀਬਾ ਜੀ ਅੱਖਾਂ ਹੀ ਗਿੱਲੀਆਂ ਹੋਈਆਂ ਨੇ, ਚਾਰ ਤਰੀਕ ਤੋਂ ਬਾਅਦ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਕੀਰਨੇ ਪਾਏਗਾ, ਨਾਲੇ ਹਰਾਉਂਦਾ ਨਾਲੇ ਡਰਾਉਂਦਾ, ਐ ਹੋਊ ਇਹਨਾਂ ਦਾ। ਇਹ ਪ੍ਰਮਾਤਮਾ ਨੇ ਮੇਰੀ ਉਹ ਡਿਊਟੀ ਲਾਈ ਸੀ। ਉਹ ਕਿਉਂ ਸੁਣਦੇ ਹੋ ਕਿੱਕਲੀ, ਉਹਨਾਂ ਦੀ ਜਾਨ ਪਈ ਹੈ ਨਿਕਲੀ। ਤੇ ਇੱਕ ਤਰੀਕ ਨੂੰ ਫਿਰ ਹਾਂ ਹੀ ਸਮਝਾਂ ਤੁਹਾਡੇ ਵੱਲੋਂ ਕਿ ਕਿੱਕਲੀ ਕਲੀਰ ਦੀ, ਬੁਰੀ ਹਾਲਤ ਮੇਰੀ ਤੇ ਸੁਖਬੀਰ ਦੀ। ਗੱਲ ਕੋਈ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜਿਹੜੇ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਉਹ ਬਿਜਲੀ ਦਾ ਕੋਈ ਬਿੱਲ ਨਹੀਂ, ਉਹ ਕੱਸੀਆਂ ਸੂਇਆਂ 'ਚ ਪਾਣੀ ਐ, ਉਹ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ। ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ। ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ। ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਫੁੱਫੜ ਜੀ ਦਾ ਕੰਮ ਕਰਤਾ।
ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਪਰ ਸਾਡੀ ਜੜ ਹੁਣ ਸਤੌਜ ਵਾਲੇ ਮਾਨ ਨੇ ਪੁੱਟੀ ਹੈ। ਲਓ ਫਿਰ ਚਾਰ ਤਰੀਕ ਤੋਂ ਬਾਅਦ ਦਿੜਬੇ ਵਾਲੇ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਹੈ। ਬੋਲ। ਜਦੋਂ ਦੂਜੀਆਂ ਪਾਰਟੀਆਂ ਨੂੰ ਦਿਹਾੜੀ ਤੇ ਵੀ ਨਹੀਂ ਲੋਕ ਮਿਲਦੇ ਕਿ ਤੁਹਾਡੇ ਤੋਂ ਦਿਹਾੜੀ ਵੀ ਨਹੀਂ ਲੈਣੀ ਅਸੀਂ, ਤੇ ਸਾਡੇ ਸਾਡੇ ਵਾਲੇ ਪਾਸੇ ਤੁਸੀਂ ਆਪ ਆਉਂਦੇ ਹੋ। ਆਹ ਦੇਖ ਲਓ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ, ਇਹ ਪਿਆਰ ਹੈ। ਔਰ ਇਹ ਇੱਜ਼ਤ, ਇਹ ਪਿਆਰ ਕਮਾਉਣ ਵਾਸਤੇ ਕਈ ਸਾਲ ਲੱਗ ਜਾਂਦੇ ਵੀਰੋ। ਸੋ ਇਹ ਪਿਆਰ ਤੁਸੀਂ ਮੈਨੂੰ ਦਿੱਤਾ ਹੈ, ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ। ਜੇ ਮੈਂ ਹਰੇਕ ਸਾਹ ਤੋਂ ਬਾਅਦ ਵੀ ਤੁਹਾਡਾ ਧੰਨਵਾਦ ਕਰਨ ਲੱਗ ਜਾ ਤਾਂ ਵੀ ਕਈ ਜਨਮ ਲੱਗਣਗੇ ਤੁਹਾਡੇ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ ਜਿੰਨਾ ਤੁਸੀਂ ਦੇ ਰਹੇ। ਦੂਜੇ ਪਾਸੇ ਦੂਜੇ ਪਾਸੇ ਪਤੀਲੇ ਖਾਲੀ ਖੜਕੀ ਜਾਂਦੇ ਆ ਸਾਰਿਆਂ ਦੇ। ਉਹ ਸੁਖਬੀਰ ਬਾਦਲ ਨੇ ਜੀਪ ਦੇ ਉੱਤੇ ਛੱਤ ਜੀ ਲਵਾ ਰੱਖੀ ਹੈ, ਧੁੱਪ ਲੱਗਦੀ ਹੈ ਕਹਿੰਦਾ, ਤੇ ਲੋਕ ਕੋਈ ਹੁੰਦੇ ਨਹੀਂ, ਬਾਜ਼ਾਰ ਵਿੱਚ ਦੀ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ। ਮੈਂ ਕਿਹਾ ਸੁਖਬੀਰ ਸਿਆਂ, ਤੂੰ ਬੰਦ ਦੁਕਾਨਾਂ ਨੂੰ ਐ ਨਹੀਂ ਕਰਦਾ, ਤੇਰੀ ਆਪਦੀ ਦੁਕਾਨ ਬੰਦ ਹੋ ਗਈ ਅਸਲ 'ਚ। ਸੋ ਵੀਰੋ, ਇੱਕ ਇੱਥੇ ਆਇਆ ਉਹ ਉਧਰੋਂ ਦੁਆਬੇ ਚੋਂ, ਭੁਲੱਥ ਤੋਂ, ਉਹ ਆ ਕੇ ਮੈਨੂੰ ਗਾਲਾਂ ਕੱਢੀ ਜਾਂਦਾ ਇੱਥੇ। ਦੱਸੋ, ਮੈਂ ਤੁਹਾਡਾ ਪੋਤਾ, ਤੁਹਾਡਾ ਭਰਾ, ਤੁਹਾਨੂੰ ਮੈਂ ਨੱਬੇ ਪਰਸੈਂਟ ਤਾਂ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਬੜੀ ਮੁਸ਼ਕਲ ਨਾਲ ਤਾਂ ਆਪਣੇ ਕੋਲੇ ਸੰਗਰੂਰ ਕੋਲੇ ਰਾਜ ਭਾਗ ਆਏ ਨੇ। ਉਹ ਕਹਿੰਦਾ ਮੈਨੂੰ ਗਾਲਾਂ ਕੱਢੀ ਜਾਂਦਾ। ਕੋਈ ਗੱਲ ਨਹੀਂ ਹੈਗੀ ਉਹਦੇ ਕੋਲੇ, ਕੋਈ ਮੁੱਦਾ ਨਹੀਂ, ਇੱਕ ਰੁਪਈਏ ਦਾ ਇਲਜ਼ਾਮ ਨਹੀਂ ਲਾ ਸਕਦੇ। ਇਹ ਸਰ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੁਣ। ਇਹ ਇਹ ਲੀਡਰਾਂ ਦੇ ਜਵਾਕ ਜੇ ਨਾ, ਇਹਦਾ ਇਹਦਾ ਬਾਪੂ ਵੀ ਮੰਤਰੀ ਰਿਹਾ ਭਾਈ, ਇਹਨਾਂ ਨੂੰ ਇਹੀ ਦਿੱਕਤ ਹੈ, ਆਮ ਘਰਾਂ ਦੇ ਮੁੰਡੇ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ ਕਿਉਂ ਬਣ ਗਏ? ਇਹ ਤਾਂ ਅਸੀਂ ਬਣਦੇ ਹੁੰਨੇ ਆਪ।